ਗਾਇਸ, ਸਵਾਗਤ ਹੈ Sourav Mall vlogs ਦੇ ਅੰਦਰ। ਅੱਜ ਵਲੌਗ ਦਾ ਚੇਤਾ ਹੀ ਭੁੱਲ ਗਿਆ ਸੀਗਾ ਤੇ ਅੱਜ ਵਲੌਗ ਦੇ ਵਿੱਚ ਕੁਝ ਕਰਨ ਨੂੰ ਵੀ ਹੈ ਨਹੀਂਗਾ। ਗੌਰਵ ਸੁੱਤਾ ਪਿਆ। ਇੱਕ ਵਾਰੀ ਇਹਨੂੰ ਠਾਲ ਕੇ ਦੇਖਦੇ ਆ ਕੀ ਕੀ ਕਹਿੰਦਾ ਇਹ। ਉਹ ਜਦੋਂ ਹੀ ਉੱਠ ਖੜਿਆ।
ਹੁੰਦਾ ਵੀ ਯਾਰ, ਮੈਂ ਸੌਂ ਜਾਣੀ ਆ।
ਅੱਜ ਕੇ ਸਮਾਚਾਰ ਦੋ। ਅੱਜ ਦੀ ਖਬਰ ਦਾ ਸਕੂਲੇ ਕੀ ਹੋਇਆ ਓਏ? ਤਾਂ ਖਾ ਪੀ ਕੇ ਸੁੱਤਾ ਪਿਆ ਗਾਇਸ। ਤੇ ਮੈਂ ਵੀ ਦੁਕਾਨ ਦੇ ਉੱਤੋਂ ਹੁਣੇ ਹੀ ਆਇਆ ਸੀਗਾ। ਤੇ ਬਾਕੀ ਗਾਇਸ, ਸਾਨੂੰ ਬਾਬਿਆਂ ਦੀ ਫੋਟੋ ਦਿਖਾ ਦਿੰਦੇ ਆ। ਇਹ ਸਾਨੂੰ ਇਹ ਨਾਮ ਮਿਲਿਆ ਸੀਗਾ ਜਦੋਂ। ਹਾਂ, ਕੀ ਹੈ?
ਮੋਟਰਸਾਈਕਲ ਕੀ ਕਰਾਇਆ?
ਮੋਟਰਸਾਈਕਲ ਕੁਛ ਵੀ ਨਹੀਂ ਕਰਾਇਆ।
ਮੈਨੂੰ ਦੱਸ ਤਾਂ ਦੱਸ, ਕੀ ਕਰਾਇਆ?
ਚੈਨ ਸੈੱਟ ਠੀਕ ਕਰਾ ਕੇ ਆਇਆ ਬਸ।
ਹੋਰ ਕੀ ਕਰਾਇਆ?
ਸਾਈਡ ਵਾਲਾ ਗੁੱਲਾ ਪਵਾਤਾ।
ਮੂਹਰਲੀ ਬ੍ਰੇਕ ਕਰਾਈ?
ਮੂਹਰਲੀ ਬ੍ਰੇਕ?
ਆਹੋ।
ਨਹੀਂ।
ਫਿਰ?
ਕੁਛ ਵੀ ਨਹੀਂ। ਗਾਲਾਂ ਕੱਢਣ ਨੂੰ ਤਾਂ ਇਹ ਮਸ਼ਹੂਰ ਵਾ। ਤੇ ਬਾਕੀ ਗਾਇਸ, ਬਾਹਰ ਚੱਲਦੇ ਆਪਾਂ। ਬਾਹਰ ਮੌਸਮ ਤਾਂ ਅੱਜ ਧੁੱਪ ਨਿਕਲੀ ਹੋਆ। ਤੇ ਗਾਇਸ, ਅੱਜ ਆਪਾਂ ਵਿਹਲੇ ਆ, ਜਾਣੀ ਕਿ ਵਿਹਲੇ ਕਾਹਨੂੰ, ਜਾਣੀ ਕਿ ਹੈ ਨਹੀਂ। ਸਵੇਰ ਦਾ ਮੈਂ ਦੁਕਾਨ ਦੇ ਉੱਤੇ ਹੀ ਸੀਗਾ, ਕੁਝ ਹੈ ਵੀ ਨਹੀਂ ਅੱਜ ਤਾਂ, ਸਾਰਾ ਕੁਝ ਖਾਲੀ ਪਿਆ। ਇਹ ਵੀ ਨਹੀਂ ਹੈਗਾ। ਇੱਥੇ ਵੀ ਨਹੀਂ ਹੈ ਕੁਝ ਵੀ। ਅੱਜ ਦੇ ਲਈ ਕੁਝ ਕਰਨੇ ਨੂੰ ਹੈ ਨਹੀਂ ਗਾਇਸ।